ਕਰਕੇ ਇਸ ਵੇਲੇ ਆਪਣੀ ਇੱਜ਼ਤ ਦਾ ਸਵਾਲ ਹੈ, ਆਪਣੀ ਹੋਂਦ ਦਾ ਸਵਾਲ ਹੈ। ਜੇ ਆਪਾਂ ਹੁਣ ਇਕੱਠੇ ਨਾ ਹੋਏ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਉਹ ਮਜ਼ਦੂਰ ਹੋਵੇ, ਭਾਵੇਂ ਉਹ ਮੁਲਾਜ਼ਮ ਹੋਵੇ, ਭਾਵੇਂ ਉਹ ਦੁਕਾਨਦਾਰ ਹੋਵੇ। ਸੋ ਜਿਵੇਂ ਸਾਡੇ ਮੁਲਾਜ਼ਮ ਸਾਥੀ ਕਿਹਾ ਗਿਆ ਵੀ ਛੋਟੇ ਦੁਕਾਨਦਾਰ, ਸਭ ਤੋਂ ਪਹਿਲਾਂ ਛੋਟੀ ਮੱਛੀ ਨੇ ਮਰਨਾ। ਕਾਰਪੋਰੇਟ ਸੈਕਟਰ ਕੀ ਕਰ ਰਿਹਾ ਕਿ ਦਿੱਲੀ ਤੋਂ ਕਟਰਾ ਰੋਡ ਬਣ ਰਹੀ ਹੈ। ਤੁਹਾਨੂੰ ਲੱਗਦਾ ਹੋਣਾ ਇਹ ਸੜਕ ਤੁਹਾਡੇ ਵਾਸਤੇ ਆ, ਆਪਾਂ ਨੂੰ ਭੁਲੇਖਾ। ਇਹ ਸੜਕਾਂ ਪੂਰੀ ਦੁਨੀਆ ਦੇ ਵਿੱਚ ਬਣ ਰਹੀਆਂ। ਦੁਬਈ ਤੋਂ ਬੰਬੇ ਤੱਕ ਸਮੁੰਦਰ ਦੇ ਥੱਲਿਓਂ ਦੀ ਸੁਰੰਗ ਬਣਾਈ ਜਾ ਰਹੀ ਹੈ, ਟ੍ਰੇਨ ਚੱਲੂਗੀ। ਵੱਡੀਆਂ ਵੱਡੀਆਂ ਸੜਕਾਂ ਹੋਰ ਬਣਾਈਆਂ ਜਾ ਰਹੀਆਂ। ਸੋ ਇਹਨਾਂ ਸੜਕਾਂ ਦੇ ਉੱਤੇ ਆਪਣੀਆਂ ਮਿਰਚਾਂ, ਆਪਣਾ ਝੋਨਾ, ਮੱਕੀ ਨਹੀਂ ਜਾਣਾ। ਉਹ ਕਾਰਪੋਰੇਟ ਸੈਕਟਰ ਜਿਹੜਾ ਵੱਡੀਆਂ ਵੱਡੀਆਂ ਕੰਪਨੀਆਂ ਜੋ ਇਸ ਵੇਲੇ ਦੇਸ਼ਾਂ ਨੂੰ ਚਲਾ ਰਹੀਆਂ, ਉਹ ਸੜਕਾਂ ਬਣਾਉਂਦੀਆਂ। ਇਹ ਸੜਕ ਕਟੜੇ ਤੱਕ ਜਾਊਗੀ ਜੰਮੂ ਕਸ਼ਮੀਰ, ਉਹ ਤੋਂ ਬਾਅਦ ਵਾਇਆ ਪਾਕਿਸਤਾਨ ਦੁਬਈਆਂ ਨੂੰ ਜੁੜੂਗੀ, ਤਾਂ ਜੋ ਇੱਥੋਂ।